ਭਾਸ਼ਾ ਵਿਭਾਗ ਪੰਜਾਬ ਵੱਲੋਂ ਪਿਛਲੇ ਦਿਨਾਂ ਵਿੱਚ 2024 ਵਿੱਚ ਛਪੀਆਂ ਪੰਜਾਬੀ ਦੀਆਂ ਸਰਵੋਤਮ ਪੁਸਤਕਾਂ ਦੇ ਪੁਰਸਕਾਰਾਂ ਦਾ ਐਲਾਨ ਕੀਤਾ ਗਿਆ। ਪੰਜਾਬੀ ਤੋਂ ਇਲਾਵਾ ਅਸੀਂ ਚਾਰ ਹਿੰਦੀ ਦੀਆਂ, ਇੱਕ ਉਰਦੂ ਤੇ ਇੱਕ ਸੰਸਕ੍ਰਿਤ ਦੀ ਕਿਤਾਬ ਨੂੰ ਵੀ ਸਰਵੋਤਮ ਪੁਸਤਕ ਦਾ ਸਨਮਾਨ ਦਿੰਦੇ ਹਾਂ। ਤੇ ਇਸ ਵਾਰ ਜਿਹੜੀਆਂ ਹਿੰਦੀ ਦੀਆਂ ਚਾਰ ਪੁਸਤਕਾਂ ਸਰਵੋਤਮ ਪੁਰਸਕਾਰਾਂ ਲਈ ਚੁਣੀਆਂ ਗਈਆਂ, ਅੱਜ ਅਸੀਂ ਉਹਨਾਂ ਦੀ ਜਾਣਕਾਰੀ ਸਾਂਝੀ ਕਰਾਂਗੇ। ਗਿਆਨੀ ਸੰਤ ਸਿੰਘ ਕਵਿਤਾ ਪੁਰਸਕਾਰ ਕਮਲਪੁਰੀ ਦੀ ਕਵਿਤਾ ਦੀ ਕਿਤਾਬ ਚਾਕ ਪਰ ਚੜ੍ਹੇ ਸ਼ਬਦ, ਇਸ ਨੂੰ ਦਿੱਤਾ ਜਾਣਾ ਹੈ। ਸੁਦਰਸ਼ਨ ਗਲਪ ਪੁਰਸਕਾਰ, ਜਿਹੜਾ ਕਿ ਨਾਵਲ ਜਾਂ ਕਹਾਣੀ ਦੀ ਕਿਤਾਬ ਨੂੰ ਦਿੱਤਾ ਜਾਂਦਾ, ਉਹ ਘਰ ਘਰ ਕੀ ਕਹਾਣੀ ਅਨੰਤ ਸ਼ਰਮਾ ਅਨੰਤ ਜੀ ਦੀ ਇਹ ਕਿਤਾਬ ਨੂੰ ਮਿਲੇਗਾ। ਇਸੇ ਤਰ੍ਹਾਂ ਇੰਦਰਨਾਥ ਮੈਦਾਨ ਆਲੋਚਨਾ ਦਾ ਜੋ ਪੁਰਸਕਾਰ ਹੈ, ਉਹ ਸ਼੍ਰੀ ਲਾਲ ਸ਼ੁਕਲ ਕੇ ਸਾਹਿਤਿਆ ਮੇਂ ਰਾਜਨੀਤਿਕ ਚੇਤਨਾ ਕੇ ਸਵਰ, ਇਸ ਕਿਤਾਬ ਦੇ ਲੇਖਕ ਨੇ ਡਾਕਟਰ ਨੀਤੂ ਰਾਣੀ, ਇਹ ਪੁਰਸਕਾਰ ਉਹਨਾਂ ਨੂੰ ਦਿੱਤਾ ਜਾਊਗਾ। ਬਾਲ ਸਾਹਿਤ ਵਿੱਚ ਬਾਬਾ ਫਤਿਹ ਸਿੰਘ ਬਾਲ ਸਾਹਿਤ ਪੁਰਸਕਾਰ ਲਲਕਾਰ ਪੁਸਤਕ ਹੈ ਸੁਸ਼ੀਲ ਕੁਮਾਰ ਫੁੱਲ ਜੀ ਦੀ, ਸ਼ਹੀਦ ਊਧਮ ਸਿੰਘ ਦੀ ਜੀਵਨੀ ਦੇ ਆਧਾਰਿਤ ਨਾਵਲ ਹੈ ਜੋ। ਇਹ ਨੇ ਹਿੰਦੀ ਦੀਆਂ ਚਾਰ ਕਿਤਾਬਾਂ ਜਿਨ੍ਹਾਂ ਨੂੰ 2025 ਦਾ ਸਰਵੋਤਮ ਪੁਸਤਕ ਪੁਰਸਕਾਰ ਦਿੱਤਾ ਜਾਣਾ। ਇਸ ਉਰਦੂ ਦੀ ਅਸੀਂ ਹਰ ਸਾਲ ਇੱਕ ਪੁਸਤਕ ਨੂੰ ਪੁਰਸਕਾਰ ਦਿੰਦੇ ਹਾਂ। ਇਸ ਵਾਰ ਹਾਫਿਜ਼ ਮਹਿਮੂਦ ਸ਼ਿਰਾਨੀ ਤਨਕੀਦ ਦਾ ਪੁਰਸਕਾਰ ਹੈ ਜੋ 2025 ਦਾ, ਉਹ ਡਾਕਟਰ ਕਹਿਕਸ਼ਾਂ ਫਲਕ ਦੀ ਪੁਸਤਕ ਹੈ ਉਰਦੂ ਅਫਸਾਨਾ ਔਰ ਪੰਜਾਬ। ਉਰਦੂ ਅਫਸਾਨਾ ਔਰ ਪੰਜਾਬ, ਇਸ ਕਿਤਾਬ ਨੂੰ ਉਰਦੂ ਦੀ ਸਰਵੋਤਮ ਪੁਸਤਕ ਮੰਨਦੇ ਹੋਏ ਪੁਰਸਕਾਰ ਦਿੱਤਾ ਜਾਣਾ। ਇਹ ਸਾਰੇ ਪੁਰਸਕਾਰ ਅਸੀਂ ਨਵੰਬਰ ਮਹੀਨੇ ਦੇ ਅਖੀਰ ਵਿੱਚ, ਜਦੋਂ ਸਾਡਾ ਪੰਜਾਬੀ ਮਾਹ ਦਾ ਇਹ ਸਾਰੇ ਸਮਾਗਮ ਸਮਾਪਤ ਹੋਣਗੇ, ਉਹਨਾਂ ਦੇ ਸਮਾਪਨ ਤੇ ਵਿਸ਼ੇਸ਼ ਸਮਾਗਮ ਕਰਾਂਗੇ ਪਟਿਆਲਾ ਵਿਖੇ। ਉਹਦੇ ਵਿੱਚ ਸਾਰੇ ਇਹ ਪੁਰਸਕਾਰ ਭੇਂਟ ਕੀਤੇ ਜਾਣਗੇ। ਤੇ ਸਾਰੇ ਪੁਰਸਕਾਰ ਪ੍ਰਾਪਤ ਕਰਨ ਵਾਲੇ ਲੇਖਕਾਂ ਨੂੰ, ਵਿਦਵਾਨਾਂ ਨੂੰ ਭਾਸ਼ਾ ਵਿਭਾਗ ਵੱਲੋਂ ਬਹੁਤ ਬਹੁਤ ਮੁਬਾਰਕ। ਤੇ ਸਾਡੇ ਮੁਲਾਂਕਣਕਾਰਾਂ ਦਾ ਵੀ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਮਿਹਨਤ ਨਾਲ ਇਹ ਪੁਸਤਕਾਂ ਸਾਡੇ ਸਾਹਮਣੇ ਲਿਆਂਦੀਆਂ ਪੁਰਸਕਾਰਾਂ ਲਈ। ਬਹੁਤ ਸ਼ੁਕਰੀਆ।